ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ Cake ਤੇ ਨਾਲ Cake rusk. ਇਹ ਬਹੁਤ ਹੀ ਈਜ਼ੀ ਹੈ ਤੇ ਇਹਦੇ ਲਈ ਸਾਨੂੰ ਇੰਗਰੀਡੀਐਂਟ ਵੀ ਜ਼ਿਆਦਾ ਨਹੀਂ ਚਾਹੀਦੇ। ਇੱਕ ਕੱਪ ਸੁਜੀ ਚਾਹੀਦੀ ਹੈ, ਵਨ ਫੋਰਥ ਕੱਪ ਸਾਨੂੰ ਚਾਹੀਦੀ ਹੈ sugar ਤੇ ਥੋੜ੍ਹੀਆਂ ਜਿਹੀਆਂ ਇਲਾਇਚੀਆਂ। ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ, ਬਰੀਕ ਪੀਸ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਇੱਕ ਕੱਪ ਮਿਲਕ ਦਾ। ਜਿਹੜੇ ਜਿਸ ਹਿਸਾਬ ਨਾਲ ਅਸੀਂ ਸੁਜੀ ਲਈ ਸੀ, ਉਸ ਹਿਸਾਬ ਨਾਲ ਹੀ ਅਸੀਂ ਦੁੱਧ ਲੈਣਾ ਤੇ ਜਿਹੜੀ ਮਲਾਈ ਹੈ, ਮਲਾਈ ਦੇ ਨਾਲ ਹੀ ਲੈਣਾ। ਆਪਣਾ ਜਿਹੜੀ ਫਰੈਸ਼ ਮਲਾਈ ਹੁੰਦੀ ਹੈ, ਉਹ ਅਸੀਂ ਲੈਣੀ ਹੈ ਤੇ ਉਹਨੂੰ ਅਸੀਂ ਚੰਗੀ ਤਰ੍ਹਾਂ ਪੀਸ ਕੇ, ਗ੍ਰਾਈਂਡ ਕਰਕੇ ਇੱਕ ਦਾ ਸਮੂਥ ਜਿਹਾ ਪੇਸਟ ਤਿਆਰ ਕਰ ਲੈਣਾ ਤੇ ਉਹਨੂੰ ਅਸੀਂ ਰੈਸਟ ਲਈ ਰੱਖ ਦੇਣਾ। ਜਿੰਨੀ ਦੇਰ ਤੱਕ ਉਹ ਤਿਆਰ ਹੋ ਰਿਹਾ, ਮਤਲਬ ਰੈਸਟ ਵਾਸਤੇ ਅਸੀਂ ਰੱਖਿਆ, ਉਨੀ ਦੇਰ ਤੱਕ ਅਸੀਂ ਆਪਣਾ Cake ਟਿਨ ਤਿਆਰ ਕਰ ਲੈਂਦੇ ਹਾਂ। Cake ਟਿਨ ਦੇ ਵਿੱਚ ਆਪਾਂ ਇੱਕ ਚਮਚ ਮੈਦੇ ਦਾ ਲੈਣਾ, ਘਿਓ ਲਾ ਕੇ ਅਸੀਂ ਚੰਗੀ ਤਰ੍ਹਾਂ ਜਿਹੜਾ ਮੈਦਾ ਉਹਨੂੰ ਸਪਰੈਡ ਕਰ ਦੇਣਾ ਕਿ ਉਹ ਪੂਰੇ Cake ਟਿਨ ਨੂੰ ਲੱਗ ਜੇ ਤੇ ਜਿਹੜਾ ਐਕਸਟਰਾ ਇਹਦੇ ਵਿੱਚ ਮੈਦਾ ਰਹਿ ਜਾਏਗਾ, ਉਹ ਅਸੀਂ ਕੱਢ ਦੇਣਾ, ਵਿੱਚ ਨਹੀਂ ਰਹਿਣ ਦੇਣਾ। ਪੰਦਰਾਂ ਤੋਂ ਵੀਹ ਮਿੰਟ ਹੋ ਗਏ ਨੇ। ਉਸ ਤੋਂ ਬਾਅਦ ਅਸੀਂ ਦੇਖਿਆ ਸਾਡਾ ਜਿਹੜਾ ਇਹ ਸੁਜੀ ਹੈ, ਉਹ ਫੁੱਲ ਗਈ ਹੈ ਤੇ ਉਸ ਦੇ ਵਿੱਚ ਅਸੀਂ ਪਾ ਦਿੱਤਾ ਇੱਕ ਚਮਚ ਆਪਣਾ ਘਿਓ ਦਾ। ਦੇਸੀ ਘਿਓ, ਤੁਸੀਂ ਆਇਲ ਜਿਹੜਾ ਵੀ ਯੂਜ਼ ਕਰਨਾ, ਤੁਸੀਂ ਉਹ ਪਾ ਸਕਦੇ ਹੋ। ਵਨ ਫੋਰਥ ਕੱਪ ਮੈਂ ਜਿਹੜਾ ਛੋਟੇ ਵਾਲਾ ਸੀ ਉਹ ਲਿਆ ਹੈ। ਤੁਸੀਂ ਤਿੰਨ ਤੋਂ ਚਾਰ ਟੇਬਲ ਸਪੂਨ ਆਪਣੇ ਪਾ ਸਕਦੇ ਹੋ ਘਿਓ ਦੇ। ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਅਸੀਂ ਨਮਕ, ਨਾਲ ਆਪਾਂ sugar ਪਾ ਦਾਂਗੇ, ਪੀਸੀ ਹੋਈ ਜਿਹੜੀ ਚੀਨੀ ਹੁੰਦੀ ਉਹ ਪਾ ਕੇ, ਨਾਲ ਹੀ ਅਸੀਂ ਪਾ ਦਾਂਗੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਲੋ ਸਲੋ ਮਿਕਸ ਕਰਨਾ ਅਸੀਂ, ਜ਼ਿਆਦਾ ਮਤਲਬ ਤੇਜ਼ ਔਰ ਜ਼ਿਆਦਾ ਦੇਰ ਤੱਕ ਨਹੀਂ ਕਰਨਾ, ਕਿਉਂਕਿ ਇਹਦੇ ਵਿੱਚ ਬੇਕਿੰਗ ਪਾਊਡਰ ਪੈ ਚੁੱਕਾ। ਉਸ ਤੋਂ ਬਾਅਦ ਅਸੀਂ ਇਹਨੂੰ Cake ਟਿਨ ਦੇ ਵਿੱਚ ਸ਼ਿਫਟ ਕਰ ਲਾਂਗੇ। ਜਿੰਨੀ ਦੇਰ ਤੱਕ ਅਸੀਂ ਇਹ ਕਰ ਰਹੇ ਸੀਗੇ ਬੇਕਿੰਗ ਪਾਊਡਰ ਤੇ ਅਸੀਂ ਜਦੋਂ ਚੀਨੀ ਵਗੈਰਾ ਮਿਕਸ ਕੀਤੀ ਸੀਗੀ, ਨਾਲ ਹੀ ਮੈਂ ਇੱਕ ਪਤੀਲਾ, ਜਿਹੜਾ ਆਪਣਾ ਕੋਈ ਵੀ ਪੁਰਾਣਾ ਬਰਤਨ ਹੈ ਜਿਸ 'ਚ ਅਸੀਂ ਬੇਕ ਕਰਨਾ, ਉਹ ਰੱਖ ਲਿਆ ਸੀ। ਮੈਂ ਇੱਥੇ ਪਤੀਲਾ ਯੂਜ਼ ਕੀਤਾ, ਤੁਸੀਂ ਚਾਹੋ ਤਾਂ ਤੁਸੀਂ ਕੜਾਈ ਵੀ ਯੂਜ਼ ਕਰ ਸਕਦੇ ਹੋ, ਜੋ ਵੀ ਜਿਹੜੀ ਉੱਪਰੋਂ ਕਵਰ ਹੋ ਜਾਂਦਾ ਹੋਏ ਭਾਂਡਾ, ਤੁਸੀਂ ਕੋਈ ਵੀ ਲੈ ਸਕਦੇ ਹੋ। ਉਹਦੇ ਵਿੱਚ ਅਸੀਂ ਇਹ ਸ਼ਿਫਟ ਕਰਕੇ ਤੇ ਇਹਨੂੰ ਮੈਂ ਪੰਦਰਾਂ ਤੋਂ ਵੀਹ ਮਿੰਟ ਰੱਖਿਆ। ਪੰਦਰਾਂ ਤੋਂ ਵੀਹ ਮਿੰਟ ਬਾਅਦ ਮੈਂ ਜਦੋਂ ਚੈੱਕ ਕੀਤਾ ਤੇ ਇਹ ਮੇਰਾ ਫੁੱਲ ਚੁੱਕਿਆ ਸੀਗਾ। ਉੱਪਰੋਂ ਮੈਂ ਇਹ ਬੰਦ ਕਰਤਾ ਸੀਗਾ ਕਿ ਜਿਹੜੀ ਸਟੀਮ ਹੈ ਉਹ ਬਾਹਰ ਨਾ ਨਿਕਲੇ ਤੇ ਅੰਦਰੋਂ ਚੰਗੀ ਤਰ੍ਹਾਂ ਪੱਕ ਜੇ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਚੈੱਕ ਕੀਤਾ, ਪੰਦਰਾਂ ਮਿੰਟ ਹੋ ਗਏ ਸੀ ਤੇ ਮੇਰਾ Cake ਆਲਮੋਸਟ ਤਿਆਰ ਸੀਗਾ ਤੇ ਮੈਂ ਟੁੱਥਪਿਕ ਦੇ ਨਾਲ ਇਹਨੂੰ ਮੈਂ ਚੈੱਕ ਕੀਤਾ ਤੇ ਇਹ ਤਿਆਰ ਸੀਗਾ ਤੇ ਜਿਹੜਾ ਥੋੜ੍ਹਾ ਜਿਹਾ ਕੱਚਾ ਲੱਗ ਰਿਹਾ ਸੀਗਾ, ਮੈਂ ਗੈਸ ਆਫ ਕਰਕੇ ਤੇ ਮੈਂ ਇਹਨੂੰ ਢੱਕ ਕੇ ਰੱਖ ਦਿੱਤਾ ਸੀਗਾ ਤੇ ਇਹ ਮੇਰਾ ਵਧੀਆ ਪੱਕ ਕੇ ਫੁੱਲ ਕੇ ਤਿਆਰ ਹੋ ਗਿਆ ਸੀਗਾ। ਅਸੀਂ ਇਹਨੂੰ ਗਰਮ-ਗਰਮ ਨੂੰ ਨਹੀਂ ਕੱਢਾਂਗੇ, ਇਹਨੂੰ ਘੱਟੋ ਘੱਟ ਅਸੀਂ ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ, ਵੀਹ ਪੱਚੀ ਮਿੰਟ, ਅੱਧਾ ਘੰਟਾ, ਜਿੰਨੀ ਦੇਰ ਤੱਕ ਇਹ ਨਾਰਮਲ ਤੁਸੀਂ ਪੱਖੇ ਥੱਲੇ ਜਾਂ ਵੈਸੇ ਰੱਖ ਦਿਓ। ਜਦੋਂ ਠੰਡਾ ਹੋ ਜਾਏਗਾ, ਅਸੀਂ ਉਦੋਂ ਹੀ ਕੱਢਣਾ, ਫੇਰ ਹੀ ਇਹਨੇ ਇਸ ਤਰ੍ਹਾਂ ਨਿਕਲਣਾ। ਜੇ ਅਸੀਂ ਗਰਮ ਕੱਢਾਂਗੇ ਤੇ ਫਿਰ ਇਹ ਚਿਪ ਮਤਲਬ ਨਾਲ ਲੱਗ ਜਾਏਗਾ, ਚਿਪਕ ਜਾਏਗਾ ਉਹਦੇ ਤੇ, ਇਹ ਨਿਕਲੇਗਾ ਨਹੀਂ। ਤੇ ਉਸ ਤੋਂ ਬਾਅਦ ਅਸੀਂ ਕੱਢਣ ਤੋਂ ਬਾਅਦ ਅਸੀਂ ਇਹਦੇ ਮੈਂ ਲੰਬੇ ਲੰਬੇ ਪੀਸ ਕਰ ਲਏ। ਤੁਸੀਂ ਚਾਹੋ ਤਾਂ ਤੁਸੀਂ ਛੋਟੇ ਵੀ ਕਰ ਸਕਦੇ ਹੋ, ਇਹ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿੱਦਾਂ ਦੇ ਵੀ ਪੀਸ ਤੁਹਾਨੂੰ ਚਾਹੀਦੇ ਆ, ਤੁਸੀਂ ਕੱਟ ਲਿਓ। ਇਹ ਸਾਡਾ ਹੁਣ Cake ਬਣ ਕੇ ਤਿਆਰ ਹੋ ਗਿਆ ਤੇ ਅਸੀਂ ਜੇ ਇੱਦਾਂ ਖਾਣਾ ਤੇ ਅਸੀਂ ਇੱਦਾਂ ਵੀ ਖਾ ਸਕਦੇ ਹਾਂ, ਬਹੁਤ ਟੇਸਟੀ ਲੱਗਦਾ। ਬਟ ਮੈਂ ਇਹਨੂੰ ਥੋੜ੍ਹੀ ਰਸਕ ਜਿਵੇਂ ਹੁੰਦੇ ਆਪਾਂ ਰਸ ਬਣਾ ਕੇ ਖਾਣੇ ਆ, ਥੋੜ੍ਹੇ ਕ੍ਰਿਸਪੀ ਕਰਕੇ ਕਰੰਚੀ ਖਾਣੇ ਆ। ਤੇ ਫਿਰ ਮੈਂ ਕੀ ਕੀਤਾ, ਪੰਦਰਾਂ ਮਿੰਟ ਲਈ ਮੈਂ ਇਹਨੂੰ ਆਪਣੇ ਏਅਰ ਫਰਾਇਰ ਦੇ ਵਿੱਚ ਲਾ ਤਾ।
ਜੇ ਤੁਹਾਡੇ ਕੋਲ ਏਅਰ ਫਰਾਇਰ, ਓਵਨ, O T G ਇਹ ਚੀਜ਼ਾਂ ਨਹੀਂ ਹੈਗੀਆਂ ਨੇ ਤੇ ਮਾਈਕ੍ਰੋਵੇਵ ਨਹੀਂ ਹੈ, ਤੇ ਤੁਸੀਂ ਇਹਨੂੰ ਜਿਹੜਾ ਪਤੀਲੇ ਵਿੱਚ ਅਸੀਂ ਜਿਹਦੇ 'ਚ ਬਣਾਇਆ ਨਾ, ਤੁਸੀਂ ਉਹਦੇ ਵਿੱਚ ਵੀ ਇੱਕ ਪਲੇਟ ਰੱਖ ਕੇ ਤੇ ਤੁਸੀਂ ਉਹਦੇ 'ਚ ਵੀ ਆ ਪੀਸਿਸ ਰੱਖ ਸਕਦੇ ਹੋ। ਉਦੋਂ ਵੀ ਬਹੁਤ ਕਰੰਚੀ ਬਣ ਜਾਣਗੇ ਉਹਦੇ ਨਾਲ ਵੀ। ਇਹਨੂੰ ਅਸੀਂ ਥੋੜ੍ਹੀ ਦੇਰ ਬਾਅਦ ਇਹਦੀ ਸਾਈਡ ਵੀ ਆਪਾਂ ਪਲਟਣੀ ਹੈ ਕਿ ਦੋਨੋਂ ਸਾਈਡ ਤੋਂ ਇਹ ਇੱਕਦਮ ਕਰੰਚੀ ਹੋ ਜਾਣ। ਤੇ ਔਰ ਇਹ ਰਸ ਬਹੁਤ ਹੀ ਟੇਸਟੀ ਔਰ ਬਹੁਤ ਹੀ ਵਧੀਆ ਬਣਦੇ ਨੇ ਔਰ ਤੁਸੀਂ ਇੱਕ ਵਾਰ ਜ਼ਰੂਰ ਘਰ 'ਚ ਇਹ ਬਣਾ ਕੇ ਦੇਖਿਓ। ਤੁਸੀਂ ਇਹ ਦੋਨੋਂ ਫਾਰਮ ਦੇ ਵਿੱਚ ਖਾ ਸਕਦੇ ਹੋ। ਤੁਸੀਂ Cake ਦੀ ਉਹਦੇ 'ਚ ਵੀ ਖਾ ਸਕਦੇ ਹੋ, ਤੁਹਾਨੂੰ Cake ਪਸੰਦ ਆ, ਰਸ ਨਹੀਂ ਪਸੰਦ, ਤੇ ਜਾਂ ਤੁਸੀਂ ਇਹਨੂੰ ਰਸ ਬਣਾ ਕੇ ਵੀ ਖਾ ਸਕਦੇ ਹੋ। ਤੇ ਮੈਨੂੰ ਥੋੜ੍ਹੇ ਕਰੰਚੀ ਪਸੰਦ ਸੀਗੇ ਤੇ ਮੈਂ ਇਹਨੂੰ ਉਹ ਉਹ 'ਚੋਂ ਏਅਰ ਫਰਾਇਰ 'ਚੋਂ ਕੱਢਣ ਤੋਂ ਬਾਅਦ ਇਹਨੂੰ ਮੈਂ ਥੋੜ੍ਹਾ ਜਿਹਾ ਪੰਜ ਕੁ ਮਿੰਟ ਤੱਕ ਰੱਖਿਆ ਕਿ ਥੋੜ੍ਹੇ ਹਾਰਡ ਹੋ ਜਾਣ। ਇਹ ਜਿੱਦਾਂ ਆਪਣੇ ਰਸ ਹੁੰਦੇ ਨੇ, ਬਣਦੇ ਨੇ, ਇਹ ਐਗਜ਼ੈਕਟਲੀ ਉੱਦਾਂ ਹੀ ਬਣਦੇ ਨੇ, ਬਹੁਤ ਕਰੰਚੀ ਬਣਦੇ ਨੇ ਇਹ। ਤੁਸੀਂ ਇਹ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਬਣਾਇਓ ਤੇ ਮੈਨੂੰ ਦੱਸਿਓ ਤੇ ਮੈਨੂੰ ਇਹ ਵੀ ਦੱਸਿਓ ਕਿ ਤੁਹਾਨੂੰ ਮੇਰੀ ਆ Cake ਰਸ ਦੀ ਰੈਸਪੀ ਕਿਹੋ ਜਿਹੀ ਲੱਗੀ। ਤੁਹਾਨੂੰ ਪਸੰਦ ਆਈ ਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਹਨੂੰ ਤੁਸੀਂ ਟਰਾਈ ਜ਼ਰੂਰ ਕਰਿਓ। ਚਾਹ ਦੇ ਨਾਲ ਜਦੋਂ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਹੋ। ਕੱਲ੍ਹ ਨੂੰ ਫੇਰ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ ਜੀ। Bye bye.